ਚੈਰੀਟੇਬਲ ਟਰੱਸਟ ਦੇ ਵਿੱਚ ਉਹ ਲੜਕੀਆਂ ਰਹਿ ਕੇ ਪੜ੍ਹ ਰਹੀਆਂ ਨੇ ਜਿਨ੍ਹਾਂ ਦੇ ਮਾਤਾ ਜਾਂ ਫਿਰ ਪਿਤਾ ਨਹੀਂ ਹਨ। ਬਹੁਤ ਹੀ ਲੰਮੀ ਲਿਸਟ ਹੈ ਉਹਨਾਂ ਲੜਕੀਆਂ ਦੀ ਜੋ ਇਸ ਸੰਸਥਾ ਦੇ ਵਿੱਚ ਰਹਿ ਕੇ ਪੜ੍ਹਨਾ ਚਾਹੁੰਦੀਆਂ ਨੇ, ਪਰ ਇਸ ਸੰਸਥਾ ਦੇ ਵਿੱਚ ਰਹਿਣ ਦੀ ਰਿਹਾਇਸ਼ ਅਤੇ ਹੋਰ ਸਾਧਨ ਇੰਨੇ ਜ਼ਿਆਦਾ ਨਹੀਂ ਹਨ ਕਿ ਸਾਰੀਆਂ ਹੀ ਲੜਕੀਆਂ ਨੂੰ ਇੱਥੇ ਰੱਖ ਕੇ ਪੜ੍ਹਾਇਆ ਜਾ ਸਕੇ। ਹਮੇਸ਼ਾ ਹੀ ਇਹ ਯਤਨ ਹੁੰਦਾ ਹੈ ਕਿ ਸਿਰਫ ਉਹਨਾਂ ਲੜਕੀਆਂ ਨੂੰ ਇੱਥੇ ਪੜ੍ਹਾਇਆ ਜਾਵੇ ਜੋ ਕਿ ਪੜ੍ਹਨ ਦੇ ਵਿੱਚ ਹੁਸ਼ਿਆਰ ਹਨ। ਫਿਰ ਵੀ ਹਰ ਸਾਲ ਨਵੇਂ ਦਾਖਲਾ ਸੈਸ਼ਨ ਦੇ ਵਿੱਚ ਉਮੀਦਵਾਰ ਲੜਕੀਆਂ ਦਾ ਦਾਖਲਾ ਟੈਸਟ ਲਿਆ ਜਾਂਦਾ ਹੈ ਅਤੇ ਅੱਜ 18 ਫਰਵਰੀ 2024 ਨੂੰ ਵੀ ਦਾਖਲਾ ਟੈਸਟ ਹੋ ਰਿਹਾ ਹੈ, ਜਿੱਥੇ ਕਿ ਬਹੁਤ ਸਾਰੇ ਪੇਰੈਂਟਸ ਆਪਣੀਆਂ ਲੜਕੀਆਂ ਨੂੰ ਲੈ ਕੇ ਪਹੁੰਚੇ ਹੋਏ ਨੇ ਅਤੇ ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਮੇਰਾ ਬੇਟਾ ਨਸ਼ਾ ਪੱਤਾ ਕਰਦਾ ਬਹੁਤ ਜ਼ਿਆਦਾ ਅਤੇ ਬੇਟੀ ਪੜ੍ਹਨਾ ਚਾਹੁੰਦੀ ਹੈ। ਦੋ ਭੈਣਾਂ ਨੇ, ਇੱਕ ਛੋਟਾ ਭਾਈ ਆ 2.5 ਸਾਲ ਦਾ। ਇਹ ਪੜ੍ਹਨਾ ਚਾਹੁੰਦੀ, ਸਾਡੇ ਪੜ੍ਹਾਉਣ ਦੀ ਗੁੰਜਾਇਸ਼ ਹੈ ਨਹੀਂ ਗੀ। ਬੱਚੀ ਪੜ੍ਹਨਾ ਚਾਹੁੰਦੀ ਹੈਗੀ। ਅਸੀਂ ਫਿਰ ਸਾਨੂੰ ਇੱਥੇ ਪਤਾ ਲੱਗਿਆ, ਮੋਬਾਇਲ 'ਚ ਕੱਢਿਆ ਸੀ ਅਤੇ ਮੋਬਾਇਲ 'ਚ ਸਾਨੂੰ ਪਤਾ ਲੱਗਿਆ, ਫਿਰ ਅਸੀਂ ਇੱਥੇ ਆਏ ਹਾਂ।
ਅਸੀਂ ਬੇਟਾ ਜੀ ਪਟਿਆਲੇ ਤੋਂ ਆਏ ਹਾਂ। ਮੇਰਾ ਆਉਣ ਦਾ ਪਰਪਸ ਇਹ ਸੀਗਾ ਵੀ ਬੇਟੇ ਮੇਰੇ ਫਰੈਂਡ ਸਰਕਲ ਦੇ ਵਿੱਚ ਇੱਕ ਘਟਨਾ ਐਸੀ ਹੋਈ ਕਿ ਇੱਕ ਪਰਿਵਾਰ ਦੇ ਵਿੱਚ ਬੱਚੀ ਸੀ ਜਿਹਦਾ ਕਿ 2014 ਦੇ ਵਿੱਚ ਫਾਦਰ ਦੀ ਡੈਥ ਹੋ ਗਈ, 18 ਦੇ ਵਿੱਚ ਮਦਰ ਦੀ ਡੈਥ ਹੋ ਗਈ ਔਰ 2020 ਦੇ ਵਿੱਚ ਦਾਦੀ ਦੀ ਡੈਥ ਹੋ ਗਈ। ਤੇ ਹੁਣ ਪਿੱਛੇ ਇੱਕ ਹਫਤਾ ਹੋਇਆ, ਯਾਨੀ 2023 ਦੇ ਵਿੱਚ ਪਾਲਣ ਪੋਸ਼ਣ ਕਰ ਰਿਹਾ ਸੀ ਉਹਨਾਂ ਦਾ ਦਾਦਾ ਜੀ ਤੇ ਉਹਨਾਂ ਦੀ ਵੀ ਡੈਥ ਹੋ ਗਈ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਵੇਰਕੇ ਤੋਂ ਆਏ ਹਾਂ ਜੀ।
ਓਕੇ, ਤੇ ਤੁਸੀਂ ਕਿਹਨਾਂ ਦੀ ਐਡਮਿਸ਼ਨ ਕਰਾਉਣ ਆਏ ਹੋ?
ਮੇਰੀ ਭਤੀਜੀ ਹੈ ਜੀ, ਉਹਦੇ ਮੰਮੀ ਪਾਪਾ ਨਹੀਂ ਹੈਗੇ, ਉਹਦੀ ਐਡਮਿਸ਼ਨ ਲਈ ਆਏ ਹਾਂ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਹਮੀਰੇ ਤੋਂ। ਹਾਂਜੀ, ਇਹਨਾਂ ਦੇ ਪਾਪਾ ਨਸ਼ਾ ਵਗੈਰਾ ਕਰਦੇ ਆ ਅਤੇ ਬੱਚਿਆਂ ਦਾ ਫਿਊਚਰ ਨਹੀਂ ਦੇਖਦੇ, ਤਦ ਕਿ ਅਸੀਂ ਕੁਛ ਚਿਰ ਤੋਂ ਅਲੱਗ ਰਹਿੰਦੇ ਪਏ ਹਾਂ, ਤਾਂ ਦੋ ਬੇਟੀਆਂ ਹੈ, ਤਦ ਉਹਨਾਂ ਵਾਸਤੇ ਆਈ, ਇੱਕ ਬੇਟੀ ਵਾਸਤੇ।
ਅਸੀਂ ਖੇਮਕਰਨ ਲਾਗੇ ਬਾਰਡਰ ਤੇ ਪਿੰਡ ਕਲਸਾ ਜੀ, ਉੱਥੋਂ ਆਏ ਲੜਕੀ ਦੀ ਐਡਮਿਸ਼ਨ ਕਰਾਉਣ ਵਾਸਤੇ। ਹਾਂਜੀ, ਜਿਹੜੀ ਉਹਦੀ ਮੰਮਾ ਉਹਦੀ ਦਿਮਾਗੀ ਮਤਲਬ ਹਾਲਤ ਨਹੀਂ ਸਹੀ ਹੈਗੀ ਤੇ ਉਸ ਦਾ ਕਰਕੇ ਫਿਰ ਇਹ ਸਾਨੂੰ ਇੱਥੇ ਆਉਣਾ ਪਿਆ।
ਅਸੀਂ ਲੋਪੋਕਲ ਤੋਂ ਆਏ ਹਾਂ। ਨਵਜੋਤ ਦੀ ਕਰਾਉਣੀ ਆਪਣੇ ਭਤੀਜੀ ਦੀ। ਹਾਂਜੀ, ਉਹਦੀ ਫਿਰ ਪਾਪਾ ਕੋਲ ਪੜ੍ਹਾਇਆ, ਪਾਪਾ ਵੀ ਠੀਕ ਨਹੀਂ ਰਹਿੰਦੇ, ਮੰਮਾ ਛੱਡ ਕੇ ਤਲਾਕ ਹੋ ਗਿਆ ਉਹਨਾਂ ਦਾ। ਫਿਰ ਇੱਥੇ ਮੇਰੇ ਕੋਲ ਰਹਿੰਦੀ ਹੈ ਅਤੇ ਫਿਰ ਮੈਂ ਕਿਹਾ ਚੱਲ ਇੱਥੇ ਪੜ੍ਹਨੇ ਪੈ ਜੇ।
ਮੈਂ ਡਿਸਟ੍ਰਿਕਟ ਤਰਨਤਾਰਨ, ਵਿਲੇਜ ਤੂਤ, ਤਹਿਸੀਲ ਪੱਟੀ ਤੋਂ ਆਇਆ ਜੀ। ਮੈਂ ਇਸ ਸੰਸਥਾ ਨਾਲ ਕਮ ਸੇ ਕਮ 2001 ਤੋਂ ਜੁੜਿਆ ਜੀ, ਸੰਨ 2000 ਤੋਂ ਜੁੜਿਆ ਹੋਇਆ ਸੰਸਥਾ ਦੇ ਨਾਲ। ਤੇ ਭੈਣ ਜੀ sandeep ਕੌਰ ਨਾਲ ਸਾਡਾ ਬਹੁਤ ਜ਼ਿਆਦਾ ਨਿੱਜੀ ਪਿਆਰ ਹੈਗਾ, ਠੀਕ ਆ। ਆਪਣੇ ਪਰਿਵਾਰ ਦੇ ਮੈਂਬਰਾਂ ਵਾਂਗੂ ਅਸੀਂ ਰਹਿੰਦੇ ਹਾਂ, ਠੀਕ ਆ ਜੀ। ਤੇ ਹੁਣ ਇਹਨਾਂ ਨੇ, ਮੈਂ ਪਿੱਛੇ ਜਿਹੇ ਆਇਆ ਸੀ ਤੇ ਕਹਿੰਦੇ ਵੀ ਕੋਈ ਵੀ ਬੱਚਾ ਜਿਹਦਾ ਫਾਦਰ ਮਦਰ ਚਾਹੇ ਦੋਵੇਂ ਹੈ ਨਹੀਂ, ਚਾਹੇ ਇਕੱਲੇ ਫਾਦਰ ਹੈ ਨਹੀਂ, ਉਹਨਾਂ ਦੇ ਬੱਚੇ ਆਪਾਂ ਪਾਲ ਸਕਦੇ ਹਾਂ। ਮੈਂ ਕਿਹਾ ਕੋਈ ਗੱਲ ਨਹੀਂ, ਠੀਕ ਹੈ। ਫਿਰ ਹੁਣ ਇਹਨਾਂ ਦੀਆਂ ਬੇਟੀਆਂ ਸੀ ਦੋ ਵਿਚਾਰੇ, ਇਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਆ, ਉਹ ਹੈ ਨਹੀਂ ਗੇ। ਅਤੇ ਇੱਕ ਫਿਫਥ 'ਚ ਪੜ੍ਹਦੀ ਆ ਅਤੇ ਇੱਕ ਸਿਕਸ ਕਲਾਸ 'ਚ ਪੜ੍ਹਦੀ ਆ, ਉਹਨਾਂ ਨੂੰ ਲੈ ਕੇ ਆਏ ਆ।
ਸਤਿ
ਸਤਿ ਭੈਣ ਜੀ, ਕੈਰੋਂ ਤੋਂ ਆਏ ਜੀ। ਇਹ ਮਤਲਬ ਉਹ ਨਾ ਮਜ਼ਦੂਰੀ ਕਰ ਰਿਹਾ ਮੇਰੇ ਭਤੀਜਾ ਜੀ, ਤੇ ਇੱਕ ਕਰਕੇ ਥੋੜ੍ਹਾ ਪ੍ਰੋਬਲਮ ਹੈ ਤੇ ਚਾਰ ਪੰਜ ਬੱਚੀਆਂ ਉਹਨਾਂ ਦੀਆਂ, ਤੇ ਤੁਹਾਨੂੰ ਪਤਾ ਹੀ ਹੈ ਬੱਚਿਆਂ ਦੀ ਪੜ੍ਹਾਈ ਬੜੀ ਔਖੀ ਹੈ। ਹਾਂਜੀ, ਤੇ ਵਧੀਆ ਪੜ੍ਹਨਗੇ ਬੱਚੇ ਤੇ ਵਧੀਆ ਲੈਵਲ 'ਤੇ ਜਾਣਗੇ ਜੀ, ਤੇ ਚੰਗੀ ਪੜ੍ਹਾਈ ਕਰਨਗੇ, ਚੰਗੀ ਉਪਲਬਧੀਆਂ ਕਰ ਪਾਉਣਗੇ ਜੀ।
ਸਤਿ ਸ਼੍ਰੀ ਅਕਾਲ ਜੀ। ਮੈਮ ਟੇਕਣਾ ਬੈਸਟ ਭਾਈ ਦੀ ਕੋਲ। ਘਰ ਦੇ ਵਿੱਚ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਈ ਪ੍ਰੋਬਲਮ ਚੱਲ ਜਾਂਦੀਆਂ ਹੈ ਨਾ। ਇੱਕ ਆਪਾਂ ਦਿਹਾੜੀਦਾਰ ਬੰਦੇ ਆ, ਫਿਰ ਮੁਸ਼ਕਿਲ ਹੋ ਜਾਂਦੀ ਬੱਚਿਆਂ ਨੂੰ ਅਗਾਂਹ ਐਜੂਕੇਸ਼ਨ ਬਾਰੇ ਜ਼ਿਆਦਾ ਪੜ੍ਹਾਉਣਾ ਮੁਸ਼ਕਿਲ ਹੋ ਜਾਂਦਾ ਨਾ, ਵੀ ਆਪਣੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ ਜਿੰਨੀ ਆਪਾਂ ਨੂੰ ਚਾਹੀਦੀ ਵੀ ਇਹਨਾਂ ਨੂੰ ਕੋਰਸ ਕਰਾ ਸਕੀਏ। ਚਲੋ ਇੱਥੇ ਵਧੀਆ ਵਾ ਵੀ ਸਾਰਾ ਕੁਛ, ਵੀ ਅੱਗੇ ਵੀ ਲੜਕੀ ਸਾਡੀ ਇੱਕ ਇੱਥੇ ਪੜ੍ਹਦੀ ਹੈ ਅਤੇ ਵਧੀਆ ਪੜ੍ਹਦੇ ਹੈਗੇ। ਇਸ ਕਰਕੇ ਫਿਰ ਅਤੇ ਇਹਨੂੰ ਵੀ ਦਾਖਲ ਕਰਾਉਣਾ ਸੀ ਅਤੇ ਇਹਦਾ ਥੋੜ੍ਹਾ ਟੈਸਟ ਤੋਂ ਥੋੜ੍ਹਾ ਜਿਹਾ ਕੰਮ ਹੋ ਗਿਆ ਇਸ ਕਰਕੇ।
ਤਾਂ ਇੱਥੋਂ ਦੇ ਨਿਕਲੇ ਹੋਏ ਬੱਚੇ ਜਦੋਂ ਅਫਸਰ ਬਣਨਗੇ ਤਾਂ ਕੋਈ ਸ਼ੰਕਾ ਨਹੀਂ ਹੈ ਕਿ ਉਹ ਪਰਉਪਕਾਰੀ ਨਾ ਹੋਣ, ਕਿਉਂਕਿ ਉਹਨਾਂ ਨੂੰ ਇੱਥੋਂ ਗੁੜ੍ਹਤੀ ਜਿਹੜੀ ਆ ਪਰਉਪਕਾਰ ਦੀ ਮਿਲੀ ਹੈ। ਸੋ ਇਹ ਇੱਕ ਟੀਮ ਵਰਕ ਹੈ, ਬੜੀ ਅੱਛੀ ਗੱਲ ਹੈ। ਅਸੀਂ ਵੀ ਜ਼ਿੰਦਗੀ 'ਚ ਆਦਮੀ ਸਾਰੀ ਉਮਰ ਹੀ ਸਿੱਖਦਾ ਰਹਿੰਦਾ, ਅਸੀਂ ਵੀ ਇੱਥੇ ਆ ਕੇ ਬਹੁਤ ਬਹੁਤ ਕੁਝ ਸਿੱਖਿਆ।
ਭਾਈ ਧਰਮ ਸਿੰਘ ਖਾਲਸਾ ਚੈਰੀਟੇਬਲ ਟਰੱਸਟ ਦਾ ਸੁਪਨਾ ਹੈ ਕਿ ਪੰਜਾਬ ਦੀ ਧਰਤੀ ਤੇ ਕੋਈ ਵੀ ਲਾਇਕ ਬੱਚੀ ਪੜ੍ਹਨ ਤੋਂ ਵਾਂਝੀ ਨਾ ਰਹੇ। ਇਸ ਲਈ ਸੰਗਤਾਂ ਦੇ ਸਹਿਯੋਗ ਦੀ ਲੋੜ ਹੈ।